ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਜੇ ਵਲੌਗਸ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦਾ ਆਪਾਂ ਵਲੌਗ ਕਰ ਰਹੇ ਗੁਰਦੁਆਰਾ ਸ਼੍ਰੀ ਬੌਲੀ ਸਾਹਿਬ। ਇਹ ਨਾਨਕਸਰ ਠਾਠ ਜਗਰਾਉਂ ਤੋਂ ਦੋ ਕੁ ਮਿੰਟ ਦੀ ਦੂਰੀ ਤੇ, ਦਸ ਕੁ ਮਿੰਟ ਦੀ ਦੂਰੀ ਤੇ ਨਾਲ ਹੀ ਆ। ਛੋਟਾ ਜਿਹਾ ਗੁਰੂ ਘਰ ਆ। ਤੁਸੀਂ ਇੱਥੇ ਵੀ ਆ ਕੇ ਮੱਥਾ ਟੇਕ ਸਕਦੇ ਹੋ, ਨਾਲ ਦੀ ਨਾਲ ਹੀ ਦਰਸ਼ਨ ਕਰ ਸਕਦੇ ਹੋ, ਨਤਮਸਤਕ ਹੋ ਸਕਦੇ ਹੋ। ਤੇ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਵੈਸੇ ਤਾਂ ਗੁਰੂ ਘਰ ਛੋਟਾ ਜਿਹਾ ਹੀ ਆ, ਪਰ ਇਸ ਟਾਈਮ ਬੰਦ ਆ ਇਹ, ਸ਼ਾਇਦ ਸ਼ਾਮ ਨੂੰ ਹੀ ਖੋਲ੍ਹਦੇ ਆ। ਪਰ ਜੋ ਵੀ ਇਤਿਹਾਸ ਹੈਗਾ ਉਹ ਤੁਹਾਨੂੰ ਮੈਂ ਦਿਖਾਊਂਗਾ ਅਤੇ ਲੋਕੇਸ਼ਨ ਮੈਂ ਸ਼ੇਅਰ ਕਰ ਦੂੰਗਾ ਜੀ। ਉਹਦੇ ਵਿੱਚ ਤੁਸੀਂ ਆ ਕੇ ਇੱਥੇ ਨਤਮਸਤਕ ਹੋ ਸਕਦੇ ਹੋ, ਦਰਸ਼ਨ ਕਰ ਸਕਦੇ ਹੋ ਬਾਬਾ ਜੀ ਦੇ। ਅਤੇ ਬਾਕੀ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੌਗਸ ਤੁਹਾਡੇ ਵਾਸਤੇ ਮੈਂ ਲੈ ਕੇ ਆ ਸਕਾਂ ਜੀ। ਇਹ ਹੈ ਜੀ ਗੁਰਦੁਆਰਾ ਸ਼੍ਰੀ ਬੌਲੀ ਸਾਹਿਬ ਜੀ ਦਾ ਇਤਿਹਾਸ। ਤੁਸੀਂ ਦੇਖ ਸਕਦੇ ਹੋ ਉੱਪਰ ਲੱਗਿਆ ਹੋਇਆ, ਪੜ੍ਹ ਸਕਦੇ ਹੋ ਤੁਸੀਂ ਸਾਰਾ। ਜਿੰਨਾ ਹੋ ਸਕੇ ਮੈਂ ਤੁਹਾਨੂੰ ਦਰਸ਼ਨ ਕਰਵਾਊਂਗਾ। ਵੈਸੇ ਗੁਰੂ ਘਰ ਬੰਦ ਆ ਇਸ ਟਾਈਮ, ਬਾਹਰੋਂ ਬਾਹਰ ਆਪਾਂ ਤੁਹਾਨੂੰ ਦਿਖਾ ਦਾਂਗੇ। ਇਹ ਤਪ ਸਥਾਨ ਬੌਲੀ ਸਾਹਿਬ ਜੀ, ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਹਜੂਰਾ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਜਗਰੂਪ ਸਿੰਘ ਜੀ ਮਹਾਰਾਜ। ਅਤੇ ਆ ਜੀ ਤਪ ਸਥਾਨ ਹੈ ਜੀ ਅੰਦਰ ਗੁਰਦੁਆਰਾ ਸ਼੍ਰੀ ਬੌਲੀ ਸਾਹਿਬ ਜੀ ਦਾ। ਇਹ ਐਂਟਰੈਂਸ ਆ, ਤੁਸੀਂ ਦੇਖ ਸਕਦੇ ਹੋ ਸਾਹਮਣੇ ਗੁਰਦੁਆਰਾ ਸ਼੍ਰੀ ਠਾਠ ਨਾਨਕਸਰ ਸਾਹਿਬ ਜੀ ਵੀ ਦਿਖਦਾ ਵੀ, ਇੱਥੋਂ ਜ਼ਿਆਦਾ ਹੀ ਦੂਰ ਨਹੀਂ ਹੈਗਾ, ਪਰ ਮੈਂ ਜ਼ੂਮ ਕਰਕੇ ਦਿਖਾ ਦਿੰਦਾ ਥੋੜ੍ਹਾ ਜਿਹਾ। ਦੇਖੋ ਸਾਹਮਣੇ ਗੁਰੂ ਘਰ ਦੇਖ ਰਹੇ, ਗੁਰਦੁਆਰਾ ਸ਼੍ਰੀ ਠਾਠ ਨਾਨਕਸਰ ਸਾਹਿਬ ਜੀ ਉਹਦੇ ਨਾਲ ਹੀ ਹੈ ਜੀ। ਅਤੇ ਆਹ ਤੁਸੀਂ ਦੇਖ ਸਕਦੇ ਹੋ। ਇਹ ਬਾਬਾ ਜੀ ਦਾ ਖੂਹ ਹੈ ਜੀ, ਇਹ ਗੁਰੂ ਘਰ ਦੇ ਵਿੱਚ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ। ਆਹ ਇੱਧਰ ਹਲਟ ਬਣੇ ਹੋਏ ਜੀ, ਇਹ ਵੀ ਗੁਰੂ ਘਰ ਦੇ ਵਿੱਚ ਹੀ। ਇਹ ਬਾਬਾ ਜੀ ਦਾ ਖੂਹ ਹੈ ਜੀ। ਇਹ ਸੀਗਾ ਜੀ ਆਪਣਾ ਅੱਜ ਦਾ ਵਲੌਗ ਗੁਰਦੁਆਰਾ ਸ਼੍ਰੀ ਬੌਲੀ ਸਾਹਿਬ, ਗੁਰਦੁਆਰਾ ਨਾਨਕਸਰ ਕਲੇਰਾਂ ਦੇ ਕੋਲ ਹੀ ਪੈਂਦਾ, ਜਗਰਾਉਂ ਲੁਧਿਆਣਾ। ਮੈਂ ਲੋਕੇਸ਼ਨ ਮੈਂਸ਼ਨ ਕਰ ਦੂੰਗਾ, ਤੁਸੀਂ ਆ ਸਕਦੇ ਹੋ, ਨਤਮਸਤਕ ਹੋ ਸਕਦੇ ਹੋ। ਇਸ ਟਾਈਮ ਤਾਂ ਗੁਰਦੁਆਰਾ ਸਾਹਿਬ ਬੰਦ ਹੈ, ਇਸ ਕਰਕੇ ਆਪਾਂ ਅੰਦਰ ਤੁਹਾਨੂੰ ਦਰਸ਼ਨ ਨਹੀਂ ਕਰਵਾ ਸਕੇ। ਅਤੇ ਛੋਟਾ ਜਿਹਾ ਗੁਰੂ ਘਰ ਹੈ ਜੀ, ਅਤੇ ਤੁਸੀਂ ਆਓ ਇੱਥੇ ਨਤਮਸਤਕ ਹੋਵੋ, ਦਰਸ਼ਨ ਕਰੋ। ਅਤੇ ਮੈਂ ਲੋਕੇਸ਼ਨ ਸ਼ੇਅਰ ਕਰ ਦੂੰਗਾ। ਬਾਕੀ ਜੇ ਕੋਈ ਮੇਰੇ ਤੋਂ ਭੁੱਲ ਚੁੱਕ ਹੋ ਗਈ ਹੋਵੇ ਤਾਂ ਮੈਨੂੰ ਮਾਫ ਕਰਿਓ ਜੀ। ਅਤੇ ਮੇਰੇ YouTube channel like, share, subscribe ਜ਼ਰੂਰ ਕਰਿਓ, ਤਾਂ ਕਿ ਆਉਣ ਵਾਲੇ ਟਾਈਮ 'ਚ ਤੁਹਾਡੇ ਵਾਸਤੇ ਹੋਰ ਵਧੀਆ ਵਧੀਆ ਵਲੌਗਸ ਮੈਂ ਲੈ ਕੇ ਆ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।